ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ ਸੱਚਮੇਲ ਨਿਊਜ਼ ਪੰਜਾਬ। ਮੈਂ ਵਿੱਕੀ ਵਿਰਕ ਇਸ ਟਾਈਮ ਮੌਜੂਦ ਹਾਂ ਪਾਤੜਾਂ ਨਿਆਲ ਬਾਈਪਾਸ ਕੈਂਚੀਆਂ ਦੇ ਵਿੱਚ ਮੌਜੂਦ ਹਾਂ। ਇਸ ਟਾਈਮ ਇੱਥੇ P R T C ਬੱਸਾਂ ਵੱਲੋਂ ਇੱਕ ਰੋਡ ਜਾਮ ਕੀਤਾ ਗਿਆ। ਰੋਡ ਜਾਮ ਕਰਨ ਦਾ ਕਾਰਨ ਇਹ ਦੱਸਿਆ ਜਾ ਰਿਹਾ ਕਿ ਕੁਝ ਅਗਿਆਤ ਜਿਹੜੇ ਕਿ ਮੁੰਡੇ ਹੈਗੇ ਨੇ, ਉਹ ਦਿਨ ਦਿਹਾੜੇ ਬੱਸ ਜਿਹੜੀ ਸਰਕਾਰੀ ਹੈ ਉਹਨੂੰ ਰੋਕਦੇ ਨੇ ਔਰ ਸੱਟ ਫੇਟ ਮਾਰਨ ਦੀ ਕੋਸ਼ਿਸ਼ ਕਰਦੇ ਨੇ। ਔਰ ਇਹਨਾਂ ਨੇ ਅੱਜ ਦੋ ਵਾਰ ਇਹਨਾਂ ਨਾਲ ਪਹਿਲਾਂ ਹਰਕਤ ਇਦਾਂ ਦੀ ਹੋ ਚੁੱਕੀ ਹੈ। ਹੁਣ ਇਹਨਾਂ ਨੇ ਜੀ ਰੋਡ ਜਾਮ ਕਰਨਾ ਯਾਨੀ ਕਿ ਇਹਨਾਂ ਨਿਸ਼ਚਿਤ ਕੀਤਾ ਕਿ ਬਾਕੀ ਕੁਝ ਤਸਵੀਰਾਂ ਤੇ ਗੱਲਾਂ ਹੋਰ ਤੁਹਾਡੇ ਨਾਲ ਮੈਂ ਸਾਂਝੀਆਂ ਕਰਾਂਗਾ। ਤੁਸੀਂ ਇਸੇ ਤਰ੍ਹਾਂ ਜੁੜੇ ਰਹੋ ਸੱਚਮੇਲ ਨਿਊਜ਼ ਪੰਜਾਬ ਦੇ ਨਾਲ।
ਸਰ, ਉਹ ਜਿਹੜੀ ਪਹਿਲਾਂ ਸਮਾਣੇ ਲੜਾਈ ਹੋਈ ਹੈ, ਉਹੀ ਬੰਦੇ ਉਹੀ ਕਾਰ ਲੈ ਕੇ ਆਪਣੀ ਜਿਹੜੇ ਕਨੈਕਟਰ ਗੱਡੀ ਲੈ ਕੇ ਜਾ ਰਹੇ ਸੀ, ਉਹਦੇ ਮਗਰ ਆ ਗਏ ਜੀ ਅਤੇ ਉਹਨਾਂ ਨੇ ਸੋਟੇ ਹੀ ਮਾਰੀਆਂ ਬੱਸਾਂ। ਚਲੋ ਆਪਣਾ ਕਨੈਕਟਰ ਨੇ ਜਾਨ ਬਚਾ ਕੇ ਉਹ ਥਾਣੇ 'ਚ ਥਾਣੇ 'ਚ ਚਲੇ ਗਏ ਜੀ। ਅਜੇ ਥਾਣੇ ਵਾਲਿਆਂ ਨੇ ਕੋਈ ਕਾਰਵਾਈ ਨਹੀਂ ਕੀਤੀ ਜੀ, ਅਜੇ ਮਸਲਾ ਵਿੱਚ ਜਾਰੀ ਹੈ।
ਕਿੰਨਾ ਸਮਾਂ ਧਰਨਾ ਲੱਗੂਗਾ ਫਿਰ?
ਸਮਾਂ ਦੇਖੋ ਜੀ, ਹੁਣ ਗੱਲਬਾਤ ਚੱਲ ਰਹੀ ਹੈ ਜੀ।
ਨਹੀਂ, ਅੱਜ ਇਹਨਾਂ ਨੇ ਦੁਬਾਰੇ ਬੱਸ ਘੇਰ ਕੇ ਫਿਰ ਇਹਨਾਂ ਨੇ ਕੀਤਾ ਕੰਮ,
ਹਾਂਜੀ, ਅੱਜ ਅੱਜ ਦੁਬਾਰੇ ਬੱਸ ਘੇਰੀ ਆ ਜੀ।
ਕਿਸੇ ਦੇ ਕੋਈ ਸੱਟ ਫੇਟ ਵੱਜੀ ਹੋਵੇ?
ਸੱਟ ਤੋਂ ਬਚਾ ਰਹੇ, ਉਹ ਜਿਹੜਾ ਕਨੈਕਟਰ ਸਾਹਿਬ ਸੀ ਉਹ ਕੁਦਰਤੀ ਆਪਣੀ ਜਾਨ ਬਚਾਉਂਦੇ ਥਾਣੇ ਵਿੱਚ ਚਲੇ ਗਏ।
ਜਿਹੜਾ ਪਿੱਛੇ ਚਾਰ ਕੁ ਦਿਨ ਪਹਿਲਾਂ ਘੱਗੇ ਬੱਸ ਰੋਕੀ ਸੀ, ਉਹਦੇ ਉਹਦੇ ਚੱਕਰ 'ਚ ਸੀ ਇਹ, ਉਹੀ ਮੁੰਡੇ ਨੇ?
ਨਹੀਂ, ਸਮਾਣੇ ਹੋਈ ਹੈ ਜੀ ਲੜਾਈ।
ਪਹਿਲਾਂ ਮੈਂ ਕਿਹਾ ਸਮਾਣੇ ਵੀ ਧਰਨਾ ਦਿੱਤਾ ਸੀ ਕਰਦੇ ਆ, ਤੇ ਉਸ ਤੋਂ ਬਾਅਦ ਪੁਲਿਸ ਪੁਲਿਸ ਨੇ ਕੋਈ,
ਹਾਂਜੀ ਹਾਂਜੀ। ਉਦੋਂ ਬਾਅਦ ਕੋਈ ਉਹਨਾਂ 'ਤੇ ਕਾਰਵਾਈ ਨਹੀਂ ਕੀਤੀ ਜੀ।
ਹਾਂਜੀ,
ਉਹ ਅੱਜ ਫੇਰ ਇਸੇ ਜਦ ਫੇਰ ਪਾਤੜਾਂ ਆ ਕੇ ਉਹਨਾਂ ਨੇ।
ਕੋਈ ਪਤਾ ਮੁੰਡੇ ਕਿੱਥੋਂ ਦੇ ਨੇ, ਕਿੱਥੇ ਦੇ ਰਹਿਣ ਵਾਲੇ ਨੇ,
ਮੁੰਡੇ ਦਤਾਲ ਦੇ ਆ, ਪਤਾ ਲੱਗੇ ਦਤਾਲ ਦੇ ਜੀ।
ਕਿੰਨੇ ਜਣੇ ਨੇ?
ਉਹ ਤਿੰਨ ਤਿੰਨ ਜਣੇ ਸੀ, ਪੰਜ ਛੇ ਜਣੇ ਸੀ, ਗੱਡੀ ਭਰੀ ਹੋਈ ਸੀ, ਸਵਿਫਟ ਗੱਡੀ ਆ ਜੀ।
ਸਵਿਫਟ ਗੱਡੀ ਹੈ ਜੀ।
ਉਨਤਾਲੀ ਇਕਾਹਠ ਪੀ ਬੀ ਬਹੱਤਰ ਏ।
ਕੋਈ ਇਦਾਂ ਨਹੀਂ ਉਹ ਕਾ- ਬੱਸ ਘੇਰ ਕੇ ਤਾਂ ਕਰਦੇ ਕਾਹਤੋਂ ਨੇ ਰੋਜ਼ ਦੀ ਰੋਜ਼ ਏਦਾਂ ਬੱਸ ਕਾਹਤੋਂ ਘੇਰਦੇ ਨੇ? ਕੋਈ
ਹੁਣ ਇਹ ਨਹੀਂ ਪਤਾ ਚੱਲ ਰਿਹਾ ਜੀ, ਨਸ਼ੇੜੀ ਬੰਦੇ ਨੇ ਕੀ ਪਤਾ ਕੁਛ ਵੀ ਕਰ ਸਕਦੇ ਆ ਜੀ, ਕੈਸ਼ ਵੀ ਖੋਹ ਸਕਦੇ ਆ, ਕੋਈ ਸੱਟ ਵੀ ਮਾਰ ਸਕਦੇ ਆ ਉਹ।
ਕੈਸ਼ ਵੀ ਖੋਹ ਸਕਦੇ ਨੇ ਉਹ ਵੀ ਦਿਨ ਦਿਹਾੜੇ ਬੱਸ ਰੋਕ ਕੇ ਇਦਾਂ ਕੰਮ ਕਰਦੇ ਆ।
ਦਿਨ ਦਿਹਾੜੇ ਜੀ। ਹਾਂਜੀ ਹਾਂਜੀ।
ਸਵਾ ਛੇ ਵਜੇ ਦਾ ਕੰਮ ਟਾਈਮ ਅੱਜ ਸੀ ਜੀ।
ਇਹ ਮੁੰਡਾ ਸੀ ਜੀ।
ਅੱਜ ਸਵਾ ਛੇ ਵਜੇ ਘੇਰੀ ਹੈ ਜੀ, ਉੱਦਣ ਆਪਣਾ ਸਾਢੇ ਪੰਜ ਵਜੇ ਦਾ ਟਾਈਮ ਸੀਗਾ ਸਮਾਣੇ।
ਹੁਣ ਕੀ ਮੰਗ ਚਾਹੁੰਦੇ ਹੋ ਤੁਸੀਂ?
ਮੰਗ ਇਹ ਕਰਦੇ ਆ ਸਰ, ਜਦੋਂ ਉਹਨਾਂ ਤੇ ਐਫ ਆਈ ਆਰ ਦਰਜ ਕੀਤੀ ਹੋਈ ਹੈ, ਬਾਏ ਨੇਮ, ਗੱਡੀ ਦਾ ਨੇਮ ਹੈ ਸਾਰਾ ਕੁਝ, ਪ੍ਰਸ਼ਾਸਨ ਕਿਉਂ ਨਹੀਂ ਫੜ ਰਿਹਾ?
ਹਾਂਜੀ,
ਉਹ ਬੰਦੇ ਸ਼ਰੇਆਮ ਘੁੰਮ ਕੇ ਵਾਰਦਾਤਾਂ ਕਰ ਰਹੇ ਨੇ। ਮੈਂ ਉਦਣ ਛਡਾਉਂਦਾ ਸੀਗਾ, ਮੇਰੀ ਮਸ਼ੀਨ ਵੀ ਟੁੱਟ ਗਈ, ਮੇਰੇ ਸੱਟ ਵੀ ਲੱਗ ਗਈ। ਹਾਲਾਂਕਿ ਮੈਂ ਉਹਨਾਂ ਵਾਸ ਉਹਨਾਂ ਵੱਲ ਕੋਈ ਐਫ ਆਈ ਆਰ ਵੀ ਨਹੀਂ ਕੋਈ ਕਰਾਈ, ਜਿਨ੍ਹਾਂ ਨਾਲ ਗੱਡੀ ਦਾ ਐਕਸੀਡੈਂਟ ਹੋਇਆ ਸੀ ਉਹਨਾਂ ਨੇ ਕਰਾਇਆ ਸਾਰਾ ਕੁਛ। ਅੱਜ ਉਹ ਬੰਦੇ ਫਿਰ ਮੇਰੇ ਅੱਜ ਮੇਰੇ ਆਣ ਕੇ ਗਲ ਪੈ ਗਏ, ਕੱਲ੍ਹ ਨੂੰ ਉਹ ਦੂਜੇ ਬੰਦਿਆਂ ਦੇ ਆਣ ਕੇ ਗਲ ਪਾਉਣਗੇ। ਪ੍ਰਸ਼ਾਸਨ ਰੰਜਿਸ਼ ਤਾਂ ਉਹਨਾਂ ਨੂੰ ਪਤਾ ਹੋਣਾ ਜੀ, ਨਸ਼ਈ ਹੈਗੇ ਨੇ, ਸਮੈਕੀ ਹੈਗੇ ਨੇ, ਕੀ ਉਹਨਾਂ ਦੇ ਮਨ ਦੇ ਵਿੱਚ ਉਹਨਾਂ ਦੇ ਕੀ ਹੈ ਕੀ ਨਹੀਂ, ਦੱਸੋ ਕੀ ਕਰ ਰਿਹਾ।
ਕੀ ਲੱਗਦਾ ਹੈ, ਕੋਈ ਰਸ਼ ਰੰਜਿਸ਼ ਲੱਗਦੀ ਹੈ, ਕੀ ਲੱਗਦਾ ਹੈ?
ਮੇਰੇ ਮੇਰੇ ਝੋਲਾ, ਮੈਂ ਝੋਲਾ ਸੁੱਟ ਕੇ ਭੱਜਾ, ਇਹ ਡਰਾਈਵਰ ਮੇਰਾ, ਇਹਨੇ ਫੜਿਆ ਮੇਰਾ ਸਾਰਾ।
ਅੱਛਾ ਜੀ,
ਹਾਂਜੀ, ਫਿਰ ਆ ਇੱਕ ਇੱਥੇ ਡਰਾਈਵਰ, ਉਹਨਾਂ ਨੇ ਮੈਨੂੰ ਮੈਨੂੰ ਬਚਾਇਆ, ਉਹ ਅੱਗੋਂ ਗੱਡੀ ਲੱਗੀ ਆਉਂਦੀ ਹੈ। ਹਾਂਜੀ।
ਇੱਕ ਨਾ ਮੈਂ ਆਮ ਜਨਤਾ ਨੂੰ ਵੀ ਦੱਸਣਾ ਚਾਹੁੰਦਾ ਵੀ ਇੱਕ ਮੁਲਜ਼ਮ ਨੂੰ ਫੜਨ ਵਾਸਤੇ ਇੰਨਾ ਪ੍ਰੋਟੈਸਟ ਕਰਨਾ ਪੈ ਰਿਹਾ ਹੈ।
ਬਿਲਕੁਲ ਜੀ,
ਇੱਕ ਆਮ ਨਾਗਰਿਕ ਦਾ ਉਰੇ ਇੱਕ ਜੀਣ ਦਾ ਕੋਈ ਹੈਗਾ ਸਿਸਟਮ? ਇੱਕ ਬੰਦੇ ਨੂੰ ਫੜਨ ਵਾਸਤੇ ਅਸੀਂ ਚਾਰ ਦਿਨ ਹੋ ਗਏ ਐਫ ਆਈ ਆਰ ਦਰਜ ਹੋ ਰਹੀ ਹੈ ਸਮਾਣੇ, ਉਹਨੂੰ ਫੜਿਆ ਨਹੀਂ, ਉਹਨੂੰ ਖੁੱਲ੍ਹਾ ਛੱਡ ਰੱਖਿਆ। ਅੱਜ ਸਵੇਰੇ ਛੇ ਵਜੇ ਉਹ ਸਾਡੇ ਬੰਦਿਆਂ ਦੇ ਗਲ ਪੈ ਗਏ। ਇੱਕ ਆਮ ਬੰਦੇ ਨੂੰ ਉਰੇ ਪੰਜਾਬ 'ਚ ਇਨਸਾਫ ਮਿਲ ਸਕਦਾ ਪੁਲਿਸ ਵਾਲਿਆਂ ਤੋਂ? ਅਸੀਂ ਇਹ ਸਵਾਲ ਪੁੱਛਣਾ ਚਾਹੁੰਦੇ ਹਾਂ ਸਰਕਾਰ ਤੋਂ ਵੀ ਇਹ 'ਤੇ ਕਿਉਂ ਨਹੀਂ ਤੁਸੀਂ ਕੋਈ ਸਿਸਟਮ ਬਣਾਉਂਦੇ ਵੀ ਇਹੋ ਜਿਹਾ ਕੋਈ ਕੋਈ ਸਿਸਟਮ, ਕੋਈ ਲਾ ਬਣਾਇਆ ਜਾਵੇ ਵੀ ਜਿਹੜੇ ਬੰਦੇ ਨੇ ਆ ਕੇ ਉਰੇ ਥਾਣੇ ਦੇ ਵਿੱਚ ਸ਼ਿਕਾਇਤ ਦਰਜ ਕਰਵਾਈ ਹੈ, ਉਹਨੂੰ ਨਾਲ ਦੀ ਨਾਲ ਕੋਈ ਇਨਸਾਫ ਮਿਲੇ। ਇੱਕ ਇਨਸਾਫ ਲੈਣ ਦੇ ਲਈ ਸਾਨੂੰ ਪ- ਬੱਸਾਂ ਬੰਦ ਕਰਕੇ ਅੱਜ ਪ੍ਰੋਟੈਸਟ ਕਰਨਾ ਪੈ ਰਿਹਾ। ਹਜੇ ਵੀ ਪੁਲਿਸ ਵਾਲੇ ਵੀਰ ਸਾਨੂੰ ਕਹੀ ਜਾਂਦੇ ਨੇ ਵੀ ਸਾਨੂੰ ਸਮਾਂ ਚਾਹੀਦਾ। ਚਾਰ ਦਿਨ ਹੋ ਗਏ ਐਫ ਆਈ ਆਰ ਦਰਜ ਹੋ ਰਹੀ ਹੈ, ਸਾਰਾ ਕੁਝ ਬੰਦੇ ਟਰੇਸ ਹੋ ਰਹੇ ਨੇ, ਉਹਨਾਂ ਨੂੰ ਫੜਿਆ ਨਹੀਂ ਗਿਆ, ਫਿਰ ਵੀ ਸਾਡੇ ਤੋਂ ਬਾਰ-ਬਾਰ ਬਾਰ-ਬਾਰ ਸਮਾਂ ਮੰਗਣ ਦੀਆਂ ਗੱਲਾਂ ਕਰ ਰਹੇ ਨੇ।
ਸਮੇਂ ਦੇ ਵਿੱਚ ਉਹ
ਅਸੀਂ ਬਾਰ-ਬਾਰ ਇਹੀ ਕਹਿੰਦੇ ਆ ਵੀ ਇਹ ਇਹ ਸਿਸਟਮ ਕਿਉਂ ਨਹੀਂ ਸਰਕਾਰ ਆਪਣੇ ਭਗਵੰਤ ਮਾਨ ਸਾਹਿਬ ਸੀਐਮ ਸਾਹਿਬ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਮਾੜਾ ਮੋਟਾ ਇਹਨਾਂ ਚੀਜ਼ਾਂ ਤੇ ਕੰਟਰੋਲ ਕਰ ਲਓ, ਪੰਜਾਬ ਦਾ ਭਵਿੱਖ ਖਰਾਬ ਹੋ ਰਿਹਾ ਹੈ। ਠੀਕ ਹੈ, ਆਮ ਬੰਦੇ ਦਾ ਜੀਣਾ ਬਹੁਤ ਮੁਸ਼ਕਲ ਹੋਇਆ ਇੱਥੇ। ਜੇ ਮੈਂ ਫਿਰ ਉਹੀ ਵਾਰ-ਵਾਰ ਗੱਲ ਕਹਿੰਦਾ ਵੀ ਇੱਕ ਬੰਦੇ ਨੂੰ ਇਨਸਾਫ ਲੈਣ ਵਾਸਤੇ ਬੱਸਾਂ ਬੰਦ ਕਰਕੇ ਅੱਜ ਸਾਨੂੰ ਪ੍ਰੋਟੈਸਟ ਕਰਨਾ ਪੈ ਰਿਹਾ। ਜੇ ਆਮ ਬੰਦਾ ਉਰੇ ਕੋਈ ਸੁਰੱਖਿਅਤ ਹੈਗਾ ਪੰਜਾਬ ਦੇ ਵਿੱਚ?
ਬਿਲਕੁਲ ਸਹੀ ਗੱਲ ਹੈ ਤੁਹਾਡੀ।
ਠੀਕ ਹੈ, ਇਸ ਲਈ ਵਾਰ-ਵਾਰ ਭਗਵੰਤ ਮਾਨ ਸਾਹਿਬ ਜੀ ਨੂੰ ਬੇਨਤੀ ਹੈ ਵੀ ਇਹਨਾਂ ਦੇ ਮਾੜਾ ਮੋਟਾ ਕੰਟਰੋਲ ਕਰੋ।
ਹੁਣ ਇਹ ਕਿੰਨਾ ਟਾਈਮ ਕਿੰਨਾ ਟਾਈਮ ਤੱਕ ਲੱਗੂਗਾ ਧਰਨਾ ਇੱਥੇ?
ਧੰਨਵਾਦ ਜੀ। ਇਹ ਤਾਂ ਲੱਗੂਗਾ ਹੀ ਜਿੰਨਾ ਚਿਰ ਬੰਦੇ ਨਹੀਂ ਚੱਕਦੇ ਜੀ, ਇਹ ਚੱਲ ਲਗਾਤਾਰ ਚੱਲਦਾ ਰਹੂਗਾ ਜੀ।
ਬਾਰਾਂ ਵਜੇ ਤੱਕ ਤਾਂ ਟਾਈਮ ਦਿੱਤਾ, ਨਹੀਂ ਤਾਂ ਸਾਰਾ ਪੰਜਾਬ,
ਬਾਰਾਂ ਵਜੇ ਤੱਕ, ਬਾਰਾਂ ਵਜੇ ਤੱਕ ਦਾ ਸਮਾਂ ਦੇ ਦਿੱਤਾ ਸੀ।
ਨਹੀਂ ਤਾਂ ਬਾਰਾਂ ਵਜੇ ਤੋਂ ਬਾਅਦ ਸਾਰਾ ਪੰਜਾਬ ਬੰਦ ਹੋਏਗਾ ਜੀ।
ਧੰਨਵਾਦ ਤੁਹਾਡਾ।
ਓਕੇ ਜੀ। ਵਧੀਆ ਚੀਜ਼ਾਂ ਨਹੀਂ ਲੱਗਦੀਆਂ। ਜੇ ਬੰਦੇ ਟਰੇਸ ਹੋ ਗਏ ਅਸੀਂ ਚੱਲਦੇ ਹਾਂ।
ਨਹੀਂ, ਵੀਡੀਓ ਮੰਗਾ ਲਓ, ਵੀਡੀਓ ਕਾਲ ਕਰਾ ਲਓ,
ਮੇਰਾ ਗੱਲ ਠੀਕ ਹੈ, ਵੀਡੀਓ ਮੰਗਾ ਲਓ, ਬੰਦੇ ਬੈਠੇ ਨੇ।
ਵੀਡੀਓ ਕਾਲ ਕਰਾ ਲਓ ਉੱਥੋਂ ਵੀ ਵੀ ਵੀਡੀਓ ਕਾਲ ਕਰ ਲਓ ਉੱਥੇ।
ਵੀਡੀਓ ਮੰਗਾਓ ਬੱਬੂ, ਬੰਦੇ ਬੈਠੇ ਨੇ ਉੱਥੇ।
ਅੱਛਾ ਜੀ, ਵੀਹ ਮਿੰਟਾਂ 'ਚ ਪਤਾ ਲੱਗ ਜਾਣਾ, ਐਡੀ 'ਚ ਕੁਛ ਨਹੀਂ ਹੁੰਦਾ। ਚੱਲਦੇ ਹਾਂ ਅਸੀਂ, ਚੱਲ ਰਿਹਾ ਪ੍ਰੋਟੈਸਟ, ਚੱਲੀ ਜਾਵੇ, ਅਸੀਂ ਚੱਲਦੇ ਹਾਂ ਸਮਾਣੇ। ਆਪਾਂ ਸਮਾਣੇ।
ਜੀ ਸਰ, ਅੱਗੇ ਆ।